ਮਹਿਲਾ ਨਾਲ ਮਿਲਾਉਣ ਲੱਗਿਆ, ਜਿਸ ਨੇ ਇਸ ਇਹਨਾਂ ਸਟਰੀਟ ਡੋਗ ਕਰਕੇ, ਉਹਨਾਂ ਦੇ ਪਿਆਰ ਕਰਕੇ ਆਪਣੀ ਸਾਰੀ ਜ਼ਿੰਦਗੀ ਉਹਨੂੰ ਸਮਰਪਿਤ ਕਰਤੀ ਹੈ।
ਇਹ ਤੁਹਾਡੇ ਸਾਹਮਣੇ ਹੀ ਸ਼ੋਰ ਕਰ ਰਹੇ। ਇਹ ਇਨਸਾਨਾਂ ਦੀ ਤਰ੍ਹਾਂ ਹੀ ਰਹਿੰਦੇ। ਹੁਣ ਜਿੰਨੇ ਟਾਈਮ ਅਸੀਂ ਸੌਂਦੇ, ਉਨੇ ਟਾਈਮ ਇਹ ਸੌਂਦੇ ਆ, ਖਾਂਦੇ ਆ, ਚੁੱਪਚਾਪ ਰਹਿੰਦੇ ਆ। ਹਾਂ, ਬਾਹਰ ਡੇਢ ਸੌ ਡੌਗ।
ਅੱਛਾ, ਡੇਢ ਸੌ ਘਰ ਚ ਹੈ, ਡੇਢ ਸੌ ਬਾਹਰ ਹੈ।
ਬਾਹਰ ਹੈ। ਮੇਰੇ ਮਦਰ ਵੀ ਬਹੁਤ ਕਰਦੇ। ਹੁਣ ਇਸ ਟਾਈਮ ਉਹ ਬਹੱਤਰ ਈਅਰ ਓਲਡ ਨੇ ਤੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਉਹਨਾਂ ਨੂੰ ਦੇਖ ਦੇਖ ਕੇ ਹੀ ਹੋ ਗਿਆ ਕਿ ਬਚਪਨ ਤੋਂ ਹੀ ਇਹਨਾਂ ਬੱਚਿਆਂ ਨੂੰ ਪਿਆਰ ਕਰ ਰਹੇ ਹਾਂ। ਵਿਚਾਰੇ ਗਰੀਬ ਸਟਰੀਟ ਡੌਗ ਨੇ, ਜਿਨ੍ਹਾਂ ਦੇ ਕਿਸੇ ਦੇ ਪੈਰ ਟੁੱਟ ਗਏ, ਕੋਈ ਅੰਨ੍ਹਾ ਹੈ, ਕੋਈ ਲੰਗੜਾ ਹੈ। ਮੈਂ ਇਸ ਤਰ੍ਹਾਂ ਦੇ ਬੱਚਿਆਂ ਦੀ ਦੇਖਭਾਲ ਕਰਾਂਗੀ। ਕੋਰਟ ਦਾ ਜਿਹੜਾ ਫੈਸਲਾ ਨਾ, ਉਹ ਠੀਕ ਨਹੀਂ ਹੈ, ਠੀਕ ਹੈ। ਮੈਂ ਕਹਿੰਦੀ ਕੁਛ ਬੱਚੇ ਹੈ ਜਿਹੜੇ ਡੌਗ ਬਾਈਟ ਹੁੰਦੀ ਹੈ, ਪਰ ਜਿਹੜੀ ਰੇਸ਼ੋ ਦਿਖਾ ਰਹੇ ਨਾ, ਉਹ ਗਲਤ ਦਿਖਾਉਂਦੇ ਨੇ। ਮੈਂ ਆਪਣੇ ਲਈ ਅੱਜ ਦਿਨ ਤੱਕ ਪੈਸੇ ਨਹੀਂ ਰੱਖੇ ਸੈਲਰੀ ਤੋਂ, ਸਿਰਫ ਦੋ ਹਜ਼ਾਰ ਰੁਪਏ ਆਪਣੇ ਕੋਲ ਰੱਖਦੀ, ਬਾਕੀ ਬੱਚਿਆਂ ਦੇ। ਇੰਨਾ ਵੱਡਾ ਪਟਿਆਲਾ ਹੈ, ਕੁਛ ਇਸ ਤਰ੍ਹਾਂ ਦਾ ਐਮਰਜੈਂਸੀ ਹਸਪੀਟਲ ਨਹੀਂ ਹੈ ਕਿ ਰਾਤ ਨੂੰ ਜੇ ਕਿਸੇ ਡੌਗ ਦਾ ਐਕਸੀਡੈਂਟ ਹੋ ਜਾਏ ਤਾਂ ਆਪਾਂ ਉਹਨੂੰ ਹਸਪੀਟਲਾਈਜ਼ ਕਰੀਏ ਜਾਂ ਡਾਕਟਰ ਹੋਵੇ। ਅ, ਮੇਰਾ ਬਾਹਰ ਦਾ ਵੀ ਬਣ ਗਿਆ ਸੀ, ਈਵਨ ਮੈਂ ਫਲਾਈਟ ਚੜ੍ਹਨ ਵਾਲੀ ਸੀ, ਘੰਟਾ ਰਹਿ ਗਿਆ ਸੀ, ਪਰ ਮੈਂ ਇੱਕ ਬਲਾਈਂਡ ਡੌਗ ਜਦ ਛੱਡ ਕੇ ਗਈ ਸੀ ਘਰੇ, ਤਾਂ ਮੈਨੂੰ ਉਹ ਯਾਦ ਆਇਆ ਕਿ ਉਹ ਮੇਰੇ ਬਿਨਾਂ ਜੇ ਖਾਣਾ ਨਹੀਂ ਖਾਏਗਾ, ਤਾਂ ਮੈਂ Canada ਜਾਂਦੀ ਜਾਂਦੀ ਉੱਥੋਂ ਫਲਾਈਟ ਕੈਂਸਲ ਕਰਕੇ ਵਾਪਸ।
ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਸਟਰੀਟ ਡੋਗ ਅਕਸਰ ਆਪਣੇ ਘਰਾਂ ਦੇ ਆਲੇ ਦੁਆਲੇ ਅਸੀਂ ਦੇਖਦੇ ਹਾਂ, ਜਿਹੜੇ ਮਹੱਲਿਆਂ ਦੇ ਵਿੱਚ ਕੁੱਤੇ ਰਹਿੰਦੇ ਨੇ, ਗਲੀਆਂ ਮਹੱਲਿਆਂ ਦੇ ਵਿੱਚ ਆਪਾਂ ਆਪ ਲੋਕ ਹੀ ਉਹਨਾਂ ਨੂੰ ਰੋਟੀ, ਖਾਣਾ, ਪਾਣੀ ਸਭ ਕੁਝ ਦਿੰਦੇ ਆ ਔਰ ਉਸ ਦੇ ਇਵਜ਼ ਦੇ ਵਿੱਚ ਉਹ ਕਿਤੇ ਨਾ ਕਿਤੇ ਉਹਨਾਂ ਗਲੀਆਂ ਮਹੱਲਿਆਂ ਦੀ ਰਖਵਾਲੀ ਵੀ ਕਰਦੇ ਨੇ। ਔਰ ਇਹੀ ਜਿਹੜੇ ਸਟਰੀਟ ਡੋਗ ਨੇ, ਪੀੜ੍ਹੀ ਦਰ ਪੀੜ੍ਹੀ ਇਹਨਾਂ ਮਹੱਲਿਆਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਗੁਜ਼ਾਰ ਦਿੰਦੇ ਨੇ। ਗੱਲ ਕਰੀਏ ਸਟਰੀਟ ਡੋਗ ਨੂੰ ਲੈ ਕੇ, ਸਮਾਜ ਦੇ ਕਈ ਵਰਗ ਵੰਡੇ ਨਜ਼ਰ ਆ ਰਹੇ ਨੇ, ਕਿਉਂਕਿ ਕਈ ਇੱਕ ਵਰਗ ਦਾ ਕਹਿਣਾ ਹੈ ਕਿ ਇਹਨਾਂ ਕਰਕੇ ਜਿਹੜੇ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ, ਕਿਉਂਕਿ ਜਿਨ੍ਹਾਂ ਨੂੰ ਇਹ ਪਛਾਣਦੇ ਨੇ ਉਹਨਾਂ ਨਾਲ ਤਾਂ ਪਿਆਰ ਮੁਹੱਬਤ ਕਰਦੇ ਨੇ, ਪਰ ਜਦੋਂ ਕੋਈ ਬਾਹਰੀ ਆਦਮੀ ਆ ਜਾਂਦਾ ਤਾਂ ਇਹ ਅਟੈਕ ਵੀ ਕਰਦੇ ਨੇ। ਕਈ ਵੀਡੀਓਜ਼ ਇਸ ਤਰ੍ਹਾਂ ਦੀਆਂ ਸਾਹਮਣੇ ਵੀ ਆਈਆਂ ਨੇ ਜਿਹਦੇ ਵਿੱਚ ਲੋਕ ਗੰਭੀਰ ਜ਼ਖਮੀ ਹੋਏ ਨੇ, ਕਈ ਵੱਡੇ ਵੱਡੇ ਹਾਦਸੇ ਵੀ ਹੋ ਚੁੱਕੇ, ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ। ਤਾਂ ਹੁਣ ਸਾਡੇ ਦੇਸ਼ ਦੀ ਮਾਣਯੋਗ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਵੀ ਆਇਆ, ਜਿਹਦੇ ਵਿੱਚ ਵੀ ਵਰਗ ਵੰਡੇ ਨਜ਼ਰ ਆਏ ਨੇ, ਕਿਉਂਕਿ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ ਉਹਨਾਂ ਦਾ ਕਹਿਣਾ ਸੀ ਕਿ ਕਿਤੇ ਨਾ ਕਿਤੇ ਉਹ ਇਸ ਫੈਸਲੇ ਦਾ ਵਿਰੋਧ ਕਰਦੇ ਨਜ਼ਰ ਆਏ ਸੀ ਔਰ ਦੂਜੇ ਪਾਸੇ ਕੁਝ ਲੋਕ ਇਸ ਨੂੰ ਫੈਸਲੇ ਨੂੰ ਜਿਹੜਾ ਸਹੀ ਵੀ ਮੰਨਦੇ ਸੀ। ਇਹਨਾਂ ਸਾਰਿਆਂ ਦੇ ਵਿੱਚ ਅੱਜ ਅਸੀਂ ਸਟਰੀਟ ਡੋਗ ਲਵਰਸ ਦੇ ਉੱਤੇ ਤੁਹਾਨੂੰ ਇੱਕ ਐਸੀ ਸਟੋਰੀ ਦਿਖਾਉਣ ਲੱਗੇ ਹਾਂ, ਇੱਕ ਐਸੇ ਸ਼ਖਸ ਨਾਲ, ਇੱਕ ਐਸੀ ਮਹਿਲਾ ਨਾਲ ਮਿਲਾਉਣ ਲੱਗੇ ਹਾਂ ਜਿਸ ਨੇ ਇਸ ਇਹਨਾਂ ਸਟਰੀਟ ਡੋਗ ਕਰਕੇ, ਉਹਨਾਂ ਦੇ ਪਿਆਰ ਕਰਕੇ ਆਪਣੀ ਸਾਰੀ ਜ਼ਿੰਦਗੀ ਉਹਨੂੰ ਸਮਰਪਿਤ ਕਰਤੀ ਹੈ। ਤੁਸੀਂ ਮੇਰੇ ਪਿੱਛੇ ਸ਼ਾਇਦ ਤੁਹਾਨੂੰ ਆਵਾਜ਼ਾਂ ਵੀ ਆ ਰਹੀਆਂ ਹੋਣੀਆਂ, ਅਸੀਂ ਉਸ ਮਕਾਨ ਦੇ ਬਾਹਰ ਮੌਜੂਦ ਹਾਂ। ਇਸ ਮਕਾਨ ਦੇ ਅੰਦਰ ਤਕਰੀਬਨ ਤਕਰੀਬਨ ਇੱਕ ਸੌ ਸੱਠ ਦੇ ਕਰੀਬ ਇਹ ਸਟਰੀਟ ਡੋਗ ਇੱਕ ਇਕੱਲੀ ਮਹਿਲਾ ਪਾਲ ਰਹੀ ਹੈ। ਸ਼ੈਲਟਰ ਹੋਮ ਬਣਾਇਆ ਹੋਇਆ ਆਪਣੇ ਘਰ ਨੂੰ ਔਰ ਇਹਨਾਂ ਦੇ ਵਿੱਚ ਇਹ ਮਹਿਲਾ ਇਕੱਲੇ ਰਹਿੰਦੇ ਨੇ। ਸਾਡੇ ਨਾਲ ਸੁਸ਼ਮਾ ਜੀ ਨੇ। ਇਹਨਾਂ ਦੀਆਂ ਤੁਸੀਂ ਕੋਈ ਵੀਡੀਓ ਵੀ ਦੇਖੀ ਹੋਣੀ ਆ, ਪਰ ਇਸ ਫੈਸਲੇ ਤੋਂ ਬਾਅਦ ਸਾਡਾ ਵਿਚਾਰ ਬਣਿਆ ਕਿ ਇਹਨਾਂ ਨਾਲ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਾਇਆ ਜਾਵੇ, ਅਹ ਕਿਉਂਕਿ ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਇਹਨਾਂ ਜਿਹੜੇ ਡੌਗਸ ਨੇ ਇਹਨਾਂ ਦੇ ਨਾਮ ਲਾਏ ਰੱਖੀ ਹੈ। ਆਪਣੇ ਸਾਰੇ ਘਰ ਪਰਿਵਾਰ ਦਾ ਜੋ ਵੀ ਖਰਚਾ ਹੈਗਾ, ਸਭ ਇਹਨਾਂ ਦੇ ਉੱਤੇ ਹੀ ਇਹ ਨਿਛਾਵਰ ਕਰਦੇ ਨੇ। ਤਾਂ ਸੁਸ਼ਮਾ ਜੀ ਸਾਡੇ ਨਾਲ ਨੇ। ਸੁਸ਼ਮਾ ਜੀ, ਬਹੁਤ ਬਹੁਤ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਹਾਂਜੀ।
ਆ ਸ਼ਹਿਰ ਦੇ ਵਿੱਚ ਤੁਸੀਂ ਹਮੇਸ਼ਾ ਚਰਚਾ ਦੇ ਵਿੱਚ ਰਹੇ ਹੋ, ਡੋਗ ਲਵਰਸ ਦੇ ਨਾਮ ਤੇ ਤੁਸੀਂ ਮਸ਼ਹੂਰ ਵੀ ਹੋ ਔਰ ਇਹਨਾਂ ਅ, ਜਿਹੜੇ ਸਟਰੀਟ ਡੋਗ ਨੇ ਇਹਨਾਂ ਨੂੰ ਕਈ ਸਾਲਾਂ ਤੋਂ ਤੁਸੀਂ ਸ਼ੈਲਟਰ ਕਰਦੇ ਆ ਰਹੇ ਹੋ। ਇਹਨਾਂ ਬਾਰੇ ਇਹ ਕਿਸ ਤਰ੍ਹਾਂ ਤੁਹਾਡੇ ਅੰਦਰ ਇਹਨਾਂ ਪ੍ਰਤੀ ਇਸ ਤਰ੍ਹਾਂ ਇੰਨਾ ਪਿਆਰ, ਇੰਨਾ ਰੁਝਾਨ ਆਇਆ ਕਿ ਤੁਸੀਂ ਆਪਣਾ ਜਿਹੜਾ ਸਾਰਾ ਘਰ ਦਾ ਖਰਚਾ, ਘਰ ਦਾ ਸਮਾਨ ਤੱਕ ਇਹਨਾਂ ਪਿੱਛੇ ਵੇਚ ਦਿੱਤਾ?
ਇਹ ਸ਼ੁਰੂ ਤੋਂ ਬਚਪਨ ਤੋਂ ਹੀ ਹੈ, ਪੇਰੈਂਟਸ ਤੋਂ। ਮੇਰੇ ਮਦਰ ਵੀ ਬਹੁਤ ਕਰਦੇ। ਹੁਣ ਇਸ ਟਾਈਮ ਉਹ ਬਹੱਤਰ ਈਅਰ ਓਲਡ ਨੇ ਤੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ।
ਹੂੰ।
ਉਹਨਾਂ ਨੂੰ ਦੇਖ ਦੇਖ ਕੇ ਹੀ ਹੋ ਗਿਆ ਕਿ ਬਚਪਨ ਤੋਂ ਹੀ ਇਹਨਾਂ ਬੱਚਿਆਂ ਨੂੰ ਪਿਆਰ ਕਰ ਰਹੇ ਹਾਂ।
ਅ, ਮਤਲਬ ਅ, ਸ਼ੁਰੂ ਤੋਂ ਜੋ ਨੇ ਘਰ ਦੇ ਨੇੜੇ ਤੇੜੇ, ਜਿਵੇਂ ਆਪਾਂ ਕਿਹਾ, ਮੈਂ ਆਪਣੇ ਐਂਕਰ 'ਚ ਵੀ ਦੱਸਿਆ ਕਿ ਘਰ ਦੇ ਨੇੜੇ ਤੇੜੇ ਹੁੰਦਾ, ਜਿਹੜੇ ਸਟਰੀਟ ਡੋਗ ਰਹਿੰਦੇ ਉਹਨਾਂ ਨਾਲ ਪਿਆਰ ਹੋ ਜਾਂਦਾ, ਉਹਨਾਂ ਕਰਕੇ ਅ, ਮਤਲਬ ਕਿਤੇ ਨਾ ਕਿਤੇ ਇਹ ਚੀਜ਼ ਅ, ਤੁਹਾਡੇ ਵਿੱਚ ਜਾਗਰਿਤ ਆਈ। ਤੇ ਅ, ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ? ਜਿਵੇਂ ਤੁਸੀਂ ਘਰ ਦੇ ਵਿੱਚ ਇੰਨੇ ਸਾਰੇ ਕੁੱਤੇ ਰੱਖੇ ਹੋਏ ਨੇ ਔਰ ਤੁਹਾਨੂੰ ਮ- ਲੱਗਦਾ ਨਹੀਂ, ਮਤਲਬ ਆਲੇ ਦੁਆਲੇ ਦੇ ਪੜੋਸੀਆਂ ਨੂੰ ਕੋਈ ਇਤਰਾਜ਼ ਨਹੀਂ? ਜਿਵੇਂ ਹੁਣ ਅਸੀਂ ਵੀ ਉਰੇ ਖੜੇ ਤਾਂ ਕਿੰਨਾ ਸ਼ੋਰ ਕਰ ਰਹੇ ਨੇ ਇਹ।
ਇਹ ਤੁਹਾਡੇ ਸਾਹਮਣੇ ਹੀ ਸ਼ੋਰ ਕਰ ਰਹੇ। ਇਹ ਇਨਸਾਨਾਂ ਦੀ ਤਰ੍ਹਾਂ ਹੀ ਰਹਿੰਦੇ। ਹੁਣ ਜਿੰਨੇ ਟਾਈਮ ਅਸੀਂ ਸੌਂਦੇ, ਉਨੇ ਟਾਈਮ ਇਹ ਸੌਂਦੇ ਆ, ਖਾਂਦੇ ਆ, ਚੁੱਪਚਾਪ ਰਹਿੰਦੇ ਆ, ਪਰ ਜਦੋਂ ਕੋਈ ਓਪਰਾ ਬੰਦਾ ਆ ਜਾਂਦਾ ਤਾਂ ਭੌਂਕਦੇ ਆ। ਪਰ ਸਾਡੇ ਹੁਣ ਤਾਂ ਗੁਆਂਢੀ ਠੀਕ ਨੇ, ਕੋਈ ਉਹਨਾਂ ਨੂੰ ਤਕਲੀਫ ਨਹੀਂ ਹੈ।
ਹੂੰ।
ਦੂਜਾ ਸਾਡਾ ਜਿਹੜਾ ਗੇਟ ਹੈ, ਉਹ ਇਸ ਤਰ੍ਹਾਂ ਦੀ ਥਾਂ 'ਤੇ ਖੁੱਲ੍ਹਦਾ ਕਿ ਕਿਸੇ ਦਾ ਆਉਣਾ ਜਾਣਾ ਨਹੀਂ ਹੈ।
ਹੂੰ। ਹੂੰ ਹੂੰ। ਪਹਿਲਾਂ ਅ, ਤੁਹਾਡੇ ਨਾਲ ਅਸੀਂ ਗੱਲ ਪਹਿਲਾਂ ਕਰੀ, ਤੁਸੀਂ ਕਿਹਾ ਸੀ ਪਹਿਲਾਂ ਮਕਾਨ ਪਿੱਛੇ ਘਰ ਸੀਗਾ, ਤੁਹਾਡੇ ਬ੍ਰਦਰ ਵੀ ਨਾਲ ਰਹਿੰਦੇ ਸੀਗੇ। ਉਹ ਕੀ ਕਹਾਣੀ ਹੈ ਕਿ ਤੁਸੀਂ ਬ੍ਰਦਰ ਦਾ ਵੀ ਆਪਣਾ ਉਹ ਘਰ ਪੁਰਾਣਾ ਛੱਡਿਆ?
ਇੱਕ ਤਾਂ ਮੇਰੇ ਬ੍ਰਦਰ ਨੂੰ ਡੌਗ ਪਸੰਦ ਨਹੀਂ, ਵੱਡੇ ਵਾਲੇ ਨੂੰ।
ਅੱਛਾ।
ਸੈਕਿੰਡਲੀ ਗੱਲ ਹੈ, ਬੱਚੇ ਹੋ ਗਈ ਸੀ ਸਟਰੈਂਥ ਜ਼ਿਆਦਾ। ਹੁਣ ਮੇਰੇ ਕੋਲ ਇਸ ਟਾਈਮ ਇੱਕ ਡੇਢ ਸੌ ਬੱਚੇ ਹੈ ਤੇ ਇਹਨਾਂ ਦਾ ਸ਼ੋਰ ਸ਼ਰਾਬਾ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਨਾਲ ਨਾਲ ਘਰ ਲੱਗੇ ਤੇ ਇਹਨਾਂ ਨੂੰ ਵੀ ਪਰੇਸ਼ਾਨੀ ਸੀ ਤੇ ਲੋਕਾਂ ਨੂੰ ਵੀ, ਤਾਂ ਮੈਂ ਦੋਨਾਂ ਨੂੰ ਵੀ ਸੁਖੀ ਰਹਿਣ, ਇਸ ਕਰਕੇ ਅਲੱਗ ਲੈ ਲਿਆ ਇਹਨਾਂ ਬੱਚਿਆਂ ਦਾ ਘਰ।
ਅੱਛਾ। ਹੂੰ। ਹੂੰ। ਅ, ਪੜੋਸੀਆਂ ਨਾਲ ਵੀ ਕਹਿੰਦੇ ਕਈ ਵਾਰ ਉੱਥੇ ਵੀ ਕਹਿੰਦੇ ਸੁਣਿਆ ਤੁਸੀਂ ਝੜਪ ਬਹੁਤ ਹੋਈ ਹੈ, ਤੁਹਾਡਾ ਲੜਾਈ ਝਗੜਾ ਵੀ ਹੋਇਆ, ਪੁਲਿਸ ਤੱਕ ਦੇ ਵੀ ਮਾਮਲੇ ਗਏ ਆ।
ਉੱਧਰ ਵੀ ਹੋਇਆ, ਇੱਧਰ ਵੀ ਹੋਇਆ।
ਹੂੰ।
ਈਵਨ ਲੋਕਾਂ ਨੇ ਮੇਰੇ 'ਤੇ ਹਮਲਾ ਕਰਤਾ ਸੀ। ਰਾਤ ਨੂੰ ਅਸੀਂ ਇੱਕ ਡੇਢ ਵਜੇ ਖਾਣਾ ਖਵਾਉਣ ਜਾਂਦੇ ਹਾਂ ਬੱਚਿਆਂ ਨੂੰ ਤੇ ਅਟੈਕ ਕਰਤਾ ਸੀਗਾ ਕਿ ਵੀ ਖਾਣਾ ਪਾਉਣ ਨਹੀਂ ਆਉਣਾ ਉਰੇ।
ਹੂੰ।
ਪਰ ਅਸੀਂ ਹਟੇ ਨਹੀਂ, ਫਿਰ ਵੀ ਕਾਫੀ ਜ਼ਿਆਦਾ ਝਗੜਾ ਚੱਲਿਆ ਲੰਬਾ। ਪਰ ਹੁਣ ਗੁਆਂਢੀ ਵੀ ਸਮਝ ਗਏ ਹੈ ਕਿ ਇਹਨੇ ਤਾਂ ਖਾਣਾ ਪਾਉਣਾ ਹੀ ਪਾਉਣਾ, ਜੋ ਮਰਜ਼ੀ ਹੋਵੇ।
ਇਹ ਇਸ ਤੋਂ ਇਲਾਵਾ ਵੀ ਹੋਰ ਪਾਸੇ ਵੀ ਜਾਂਦੇ ਹੋ ਤੁਸੀਂ ਇਹ ਜਿਹੜੇ ਕੋਈ ਸਟਰੀਟ ਡੋਗ ਨੂੰ ਖਾਣਾ ਪਾਣ?
ਹਾਂ, ਬਾਹਰ ਡੇਢ ਸੌ ਡੌਗ।
ਅੱਛਾ, ਡੇਢ ਸੌ ਘਰ ਚ ਹੈ, ਡੇਢ ਸੌ ਬਾਹਰ ਹੈ।
ਡੇਢ ਸੌ ਬਾਹਰ ਹੈ।
ਤੇ ਇਹਦੀ ਫੀਡਿੰਗ ਫੀਡਿੰਗ ਦਾ ਖਰਚਾ ਫਿਰ ਦੱਸੋ।
ਫੀਡਿੰਗ ਦਾ ਖਰਚਾ ਮਤਲਬ ਹੈਗੇ ਦਾਨੀ ਸੱਜਣ, ਤੁਹਾਨੂੰ ਪਤਾ ਫਰੈਂਡ ਸਰਕਲ ਹੈ, ਹੈਗੇ ਇੱਕ ਦੋ ਜਿਹੜੇ ਪੱਤਰਕਾਰ ਵੀ ਆਪਣੇ ਸਮਾਣੇ 'ਚ, ਅਸ਼ੋਕ ਜੀ ਹੈ, ਬਹੁਤ ਸਾਰੇ ਹੈਗੇ ਆਪਣੇ ਫਰੈਂਡ ਸਰਕਲ 'ਚ, ਆਪਣੇ ਇੱਕ ਸਟੂਡੈਂਟ ਹੈ ਦੀਪਤੀ ਜੀ ਹੈ, ਤੇ ਇਹ ਬੰਦੇ ਕਰਦੇ ਰਹਿੰਦੇ ਸੀ।
ਅ, ਮੈਂ ਇਸ ਤੁਹਾਡੇ ਇਸ ਪਿਆਰ ਨੂੰ ਜਿਹੜਾ ਹੈਗਾ, ਜਿਹੜਾ ਤੁਹਾਡਾ ਇਹਨਾਂ ਪ੍ਰਤੀ ਪਿਆਰ ਹੈਗਾ, ਤੁਹਾਡੇ ਪਰਸਨਲ ਜੀਵਨ ਤੇ ਜਾਣਾ ਚਾਹਾਂਗਾ। ਤੁਸੀਂ ਮੈਰਿਜ ਵੀ ਨਹੀਂ ਕਰਾਈ ਹੈਗੀ ਹੈ, ਕਹਿੰਦੇ ਕਿ ਕਾਰਨ ਵੀ ਇਹੀ ਹੈ ਕਿ ਤੁਸੀਂ ਇਹਨਾਂ ਨੂੰ ਨਹੀਂ ਛੱਡ ਸਕਦੇ ਸੀ।
ਬਿਲਕੁਲ ਹੀ, ਇਹਨਾਂ ਬੱਚਿਆਂ ਪਿੱਛੇ ਮੈਂ ਮੈਰਿਜ ਨਹੀਂ ਕਰਾਈ। ਮੇਰਾ ਬਾਹਰ ਦਾ ਵੀ ਬਣ ਗਿਆ ਸੀ, ਈਵਨ ਮੈਂ ਫਲਾਈਟ ਚੜ੍ਹਨ ਵਾਲੀ ਸੀ, ਘੰਟਾ ਰਹਿ ਗਿਆ ਸੀ, ਪਰ ਮੈਂ ਇੱਕ ਬਲਾਈਂਡ ਡੌਗ ਜਦ ਛੱਡ ਕੇ ਗਈ ਸੀ ਘਰੇ, ਤਾਂ ਮੈਨੂੰ ਉਹ ਯਾਦ ਆਇਆ ਕਿ ਉਹ ਮੇਰੇ ਬਿਨਾਂ ਖਾਣਾ ਨਹੀਂ ਖਾਏਗਾ, ਤਾਂ ਮੈਂ Canada ਜਾਂਦੀ ਜਾਂਦੀ ਉੱਥੋਂ ਫਲਾਈਟ ਕੈਂਸਲ ਕਰਕੇ ਵਾਪਸ ਆ ਲੱਗਿਆ ਪਿਆ ਸੀ, ਸਭ ਕੁਝ ਤਿਆਰੀ ਹੋ ਗਈ ਸੀ, ਘੰਟਾ ਰਹਿ ਗਿਆ ਸੀ ਫਲਾਈਟ ਜਾਣ ਨੂੰ।
ਅੱਛਾ। ਅੱਛਾ, ਵੀਜ਼ਾ ਤੁਹਾਡਾ ਲੱਗਿਆ ਪਿਆ ਸੀ? ਤੇ ਮੌਕੇ ਤੇ ਡਿਸੀਜਨ ਲਿੱਤਾ ਫਿਰ ਤੁਸੀਂ?
ਮੌਕੇ ਤੇ ਡਿਸੀਜਨ ਲਿਆ ਕਿ ਮੈਂ ਉਹਦੀ ਵੀਡੀਓ ਦੇਖ ਰਹੀ ਸੀ, ਤਾਂ ਮੈਨੂੰ ਵੀਡੀਓ ਦੇ ਵਿੱਚ ਇਹ ਦਿਖਿਆ ਕਿ ਉਹ ਮੇਰੇ ਬਿਨਾਂ ਖਾਣਾ ਨਹੀਂ ਖਾਏਗਾ, ਮੇਰੀ ਆਵਾਜ਼ 'ਤੇ ਚੱਲਦਾ ਸੀ। ਤੇ ਇਸ ਕਰਕੇ ਮੈਨੇ ਸਾਰਾ ਕੁਝ ਸਪੋਇਲ ਕਰਕੇ ਮੈਂ ਸੋਚਿਆ ਵੀ ਮੈਂ ਆਪਣੇ ਦੇਸ਼ ਦੇ ਜਿਹੜੇ ਵਿਚਾਰੇ ਗਰੀਬ ਸਟਰੀਟ ਡੌਗ ਨੇ, ਜਿਨ੍ਹਾਂ ਦੇ ਕਿਸੇ ਦੇ ਪੈਰ ਟੁੱਟ ਗਏ, ਕੋਈ ਅੰਨ੍ਹਾ, ਕੋਈ ਲੰਗੜਾ, ਮੈਂ ਇਸ ਤਰ੍ਹਾਂ ਦੇ ਬੱਚਿਆਂ ਦੀ ਦੇਖਭਾਲ ਕਰਾਂਗੀ ਬਸ।
ਪਰ ਇੰਨਾ ਵੱਡਾ ਮਤਲਬ ਤਿਆਗ, ਸੈਕਰੀਫਾਈਸ, ਤੁਸੀਂ ਆਪਣਾ ਭਵਿੱਖ ਵੀ ਦਾਅ ਤੇ ਲਾਤਾ ਇਹਨਾਂ ਪਿੱਛੇ।
ਬਸ ਇਹ ਆਪਣੇ ਵਿਚਾਰ ਹੀ ਉਸ ਟਾਈਮ ਬਣ ਗਏ ਕਿ ਆਪਾਂ ਬਾਹਰ ਜਾ ਕੇ ਕੀ ਕਰਾਂਗੇ, ਆਪਣੀ ਲੋੜ ਇੱਥੇ ਹੈ, ਔਰ ਜਿਹੜੇ ਬੱਚੇ ਮੈਂ ਛੱਡ ਕੇ ਜਾ ਰਹੀ ਸੀ ਉਹਨਾਂ ਨੂੰ ਜ਼ਿਆਦਾ ਨੀਡ ਹੈ। ਇਸ ਕਰਕੇ ਮੈਂ ਫਿਰ ਵਾਪਸ ਆ ਗਈ, ਫਲਾਈਟ ਕੈਂਸਲ ਕਰੀ, ਚੈੱਕ ਆਊਟ ਵੀ ਹੋ ਚੁੱਕਾ ਸੀ, ਸਭ ਕੁਝ ਹੋ ਚੁੱਕਾ ਸੀ।
ਤੇ ਹੁਣ ਜਿਹੜਾ ਤਾਜ਼ਾ ਤਾਜ਼ਾ ਇਹਨਾਂ ਅ, ਘਰ ਦਾ ਜਿਹੜਾ ਮਸਲਾ ਹੋਇਆ, ਉਹਦੇ ਵਿੱਚ ਤੁਸੀਂ ਆਪਣੇ ਭਰਾ ਦਾ ਘਰ, ਮਤਲਬ ਜਿਹੜਾ ਤੁਹਾਡਾ ਆਪਣਾ ਸਾਂਝਾ ਘਰ ਸੀ, ਤੁਸੀਂ ਉਹ ਵੀ ਛੱਡਿਆ, ਕਹਿੰਦੇ ਵੀ ਇਹਨਾਂ ਕਰਕੇ ਹੀ ਤੁਹਾਨੂੰ ਨਿਕਲਣਾ ਪਿਆ।
ਹਾਂ, ਬੱਚਿਆਂ ਕਰਕੇ ਹੀ ਛੱਡਿਆ। ਦੇਖੋ, ਕਿਸੇ ਨੂੰ ਪਸੰਦ ਹੁੰਦੇ, ਕਿਸੇ ਨੂੰ ਨਹੀਂ ਪਸੰਦ ਹੁੰਦੇ। ਚਾਰ ਬੰਦੇ ਆਪਾਂ, ਉਹਨਾਂ ਚੋਂ ਦੋ ਨੂੰ ਪਸੰਦ ਹੈ, ਦੋ ਨੂੰ ਨਹੀਂ ਪਸੰਦ, ਤੇ ਛੱਡਣਾ ਪੈਂਦਾ।
ਤੁਸੀਂ ਅ, ਮਤਲਬ ਘਰ ਵੀ ਛੱਡਿਆ, ਅ, ਵਿਆਹ ਵੀ ਨਹੀਂ ਕਰਾਇਆ, ਇੱਥੋਂ ਤੱਕ ਕਿ ਮੈਂ ਇਹ ਵੀ ਸੁਣਿਆ ਕਿ ਤੁਸੀਂ ਜਿਹੜਾ ਤੁਹਾਡਾ ਇਸਤਰੀ ਧਨ ਹੈ, ਗਹਿਣਾ, ਅ, ਉਹ ਵੀ ਤੁਸੀਂ ਇਹਨਾਂ ਦੀ ਰਖਵਾਲੀ, ਇਹਨਾਂ ਦੀ ਸੇਵਾ ਵਾਸਤੇ ਉਹ ਵੀ ਵੇਚਤਾ ਸੀ।
ਆ ਜਦੋਂ ਘਰ ਖਰੀਦਿਆ, ਮੇਰੇ ਕੋਲ ਪੈਸੇ ਘੱਟ ਰਹੇ ਸੀਗੇ, ਤੇ ਮੈਂ ਸਾਰੇ ਗਹਿਣੇ, ਘਰ ਦੀ ਇੱਕ ਇੱਕ ਚੀਜ਼, ਤੁਸੀਂ ਦੇਖਿਆ ਹੋਣਾ ਮੈਂ ਕੁਛ ਨਹੀਂ ਪਾਇਆ ਇਸ ਟਾਈਮ, ਮੈਂ ਸਾਰਾ ਕੁਛ ਵੇਚਤਾ।
ਹੂੰ।
ਜਦ ਕਿ ਮੈਨੂੰ ਸਾਰਿਆਂ ਨੇ ਪੁੱਛਿਆ ਵੀ ਹਾਂ ਕਿਉਂ ਵੇਚਿਆ, ਵੀ ਕਾਹਦੇ ਲਈ? ਮੈਂ ਆਪਾਂ ਕਰਨਾ ਕੀ ਗਹਿਣੇ, ਬੱਚਿਆਂ ਦਾ ਘਰ ਬਣ ਜਾਏ, ਇਹੀ ਹੈ ਬਸ। ਗਹਿਣੇ ਛੱਡੋ, ਸੋਫਾ ਵੀ ਵੇਚਤਾ ਸੀ ਮੈਂ ਆਪਣਾ।
ਅੱਛਾ।
ਹਾਂ, ਕਿਸੇ ਟਾਈਮ ਮੈਂ ਬੜੇ ਸ਼ੌਕ 'ਚ ਖਰੀਦਿਆ ਸੀ ਪੱਚੀ ਹਜ਼ਾਰ ਦਾ, ਦਸ ਹਜ਼ਾਰ 'ਚ ਵੇਚਿਆ ਫਿਰ ਮੈਂ।
ਹੂੰ। ਸਿਰਫ ਇਹਨਾਂ ਦਾ ਇਹਨਾਂ ਦੇ ਖਰਚੇ ਪੂਰੇ ਕਰਨ ਵਾਸਤੇ। ਤਾਂ ਸਟੋਰੀ ਤੁਹਾਨੂੰ ਜਿਹੜੀ ਸ਼ੁਰੂਆਤ ਕੀਤੀ ਸੀ, ਤੁਹਾਨੂੰ ਦੱਸਿਆ ਸੀ ਕਿ ਐਸੀ ਸ਼ਖਸੀਅਤ ਨਾਲ ਮਿਲਾਣ ਚੱਲੇ ਆ ਕਿ ਜਿਹੜਾ ਦਾ ਪਿਆਰ ਵਾਕਈ ਅਦਭੁਤ ਹੈ। ਵਿਆਹ ਨਹੀਂ ਕਰਾਇਆ, ਗਹਿਣਾ ਗੱਟਾ ਤੱਕ ਵੇਚਤਾ, ਘਰ ਦਾ ਸਮਾਨ ਤੱਕ ਵੇਚਤਾ, ਸਿਰਫ ਇਹਨਾਂ ਦੇ ਖਰਚੇ ਵਾਸਤੇ, ਇਹਨਾਂ ਦੀ ਦੇਖਭਾਲ ਵਾਸਤੇ। ਔਰ ਸਭ ਤੋਂ ਵੱਡਾ, ਲੋਕਾਂ ਦੇ ਵਿੱਚ ਲੜਾਈ ਹੋਈ, ਸਮਾਜ ਦੇ ਵਿੱਚ ਲੜਾਈ ਹੋਈ, ਗਵਾਂਢੀਆਂ ਨਾਲ ਲੜਾਈ ਹੋਈ। ਅਕਸਰ ਇਹਨਾਂ ਅ, ਜਿਹੜੇ ਸਟਰੀਟ ਡੌਗਸ ਨੇ, ਇਹਨਾਂ ਨੂੰ ਰੱਖਣ ਕਰਕੇ, ਸ਼ੋਰ ਸ਼ਰਾਬੇ ਕਰਕੇ ਲੋਕ ਇਹਨਾਂ ਦੇ ਖਿਲਾਫ ਹੋਏ। ਇਹ ਵੀਡੀਓ ਵੀ ਅਸੀਂ ਅਕਸਰ ਦੇਖਦੇ ਹਾਂ, ਕਿਉਂਕਿ ਕਈ ਵਰਗਾਂ ਦੇ ਵਿੱਚ ਅਸੀਂ ਲੜਾਈ ਵੀ ਦੇਖੀ ਆ ਕਿ ਸਟਰੀਟ ਡੌਗਸ ਨੂੰ ਲੈ ਕੇ ਆਪਸ ਚ ਪੜੋਸੀ ਲੜਦੇ ਵੀ ਨਜ਼ਰ ਆਏ ਨੇ। ਅ, ਸੁਸ਼ਮਾ ਜੀ, ਕਿਸ ਤਰ੍ਹਾਂ ਅ, ਇੱਕ ਹੁਣ ਫੈਸਲਾ ਵੀ ਆਇਆ ਸੁਪਰੀਮ ਕੋਰਟ ਦਾ ਮਾਨਯੋਗ ਦਾ ਕਿ ਇਹਨਾਂ ਨੂੰ ਸ਼ੈਲਟਰ ਹੋਮ ਇਹਨਾਂ ਦੇ ਬਣਨੇ ਚਾਹੀਦੇ, ਪਰ ਤੁਸੀਂ ਆਪਣਾ ਘਰ ਹੀ ਸਾਰਾ ਸ਼ੈਲਟਰ ਬਣਾਇਆ ਹੋਇਆ। ਇੱਕ ਅੱਗੇ ਵੀ ਤੁਹਾਡੇ ਫਾਦਰ ਵੀ ਤੁਸੀਂ ਪਲਾਨ ਦੱਸ ਰਹੇ ਸੀਗੇ। ਕੋਰਟ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਕੋਰਟ ਦਾ ਜਿਹੜਾ ਫੈਸਲਾ ਨਾ, ਉਹ ਠੀਕ ਨਹੀਂ ਹੈ, ਠੀਕ ਹੈ। ਮੈਂ ਕਹਿੰਦੀ ਕੁਛ ਬੱਚੇ ਹੈ ਜਿਹੜੇ ਡੌਗ ਬਾਈਟ ਹੁੰਦੀ ਹੈ, ਪਰ ਜਿਹੜੀ ਰੇਸ਼ੋ ਦਿਖਾ ਰਹੇ ਨਾ, ਉਹ ਗਲਤ ਦਿਖਾਉਂਦੇ ਨੇ, ਹੈ ਨਾ। ਇੱਕ ਇੱਕ ਵੀਡੀਓ ਨੂੰ ਤੁਸੀਂ ਸਾਲ ਸਾਲ, ਦੋ ਦੋ ਸਾਲ ਦੀ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਰੀ ਵਾਰੀ ਦਿਖਾਈ ਜਾ ਰਹੇ ਹੋ। ਤੇ ਜਿਹੜੇ ਕੱਟਣ ਵਾਲੇ ਡੌਗ ਹੈ, ਉਹਨਾਂ ਨੂੰ ਸ਼ੈਲਟਰ ਦੇ ਵਿੱਚ ਰੱਖਿਆ ਜਾਵੇ, ਉਹਨਾਂ ਦਾ ਟਰੀਟਮੈਂਟ ਕੀਤਾ ਜਾਵੇ, ਠੀਕ ਹੈ। ਸਭ ਤੋਂ ਵ- ਇਹਨਾਂ ਦਾ ਜੋ ਸੋਲੂਸ਼ਨ ਹੈ ਬੈਸਟ, ਉਹ ਹੈ ਨਸਬੰਦੀ, ਟੀਕਾਕਰਨ। ਜੇ ਇਹ ਹੋ ਜਾਵੇ ਤਾਂ ਇਹ ਚੀਜ਼ ਸਾਹਮਣੇ ਨਹੀਂ ਆਊਗੀ। ਦੂਸਰੀ ਗੱਲ ਹੈ, ਜਿਹੜਾ ਗੌਰਮੈਂਟ ਦਿਖਾ ਰਹੀ ਹੈ ਰੇਸ਼ੋ ਸਟਰੀਟ ਡੌਗ ਬਾਈਟ ਕਰਨ ਦੀ, ਉਹ ਇੱਕ ਵਾਈਲਡ ਤੇ ਇੱਕ ਡੌਗ ਦਿਖਾ ਰਹੀ ਹੈ। ਇਹ ਮਤਲਬ ਇੱਕ ਬੰਦੇ ਨੂੰ ਪੰਜ ਡੌਗ ਨੇ ਕੱਟਿਆ, ਉਹ ਇੱਥੇ ਰੇਸ਼ੋ ਵਧਾ ਰਹੀ ਹੈ। ਫਿਰ ਡੌਗ ਪੈਟ ਡੌਗ ਨੇ ਕੱਟਿਆ ਜਾਂ ਬਾਂਦਰ ਨੇ ਕੱਟਿਆ, ਚੂਹੇ ਨੇ ਕੱਟਿਆ, ਟੀਕੇ ਸਭ ਦੇ ਵਿੱਚ ਲੱਗਦੇ ਨੇ। ਉਹ ਰੇਸ਼ੋ ਡੌਗ ਸਟਰੀਟ ਡੌਗ ਤੇ ਦਿਖਾਈ ਜਾ ਰਹੀ ਕਿ ਵੀਹ ਹਜ਼ਾਰ ਜਾਂ ਦੋ ਲੱਖ ਮਰਦੇ ਨੇ। ਇਹ ਗਲਤ ਰੇਸ਼ੋ ਦਿਖਾ ਦਿਖਾ ਕੇ ਜਿਹੜਾ ਆਪਣੇ ਸੁਪਰੀਮ ਕੋਰਟ ਦੇ ਜੱਜ ਸਾਹਿਬ ਹੈ।
ਪਰ ਇਹ- ਪਰ ਇਹ ਕਈ ਕਈ ਜਿਹੜੀਆਂ ਘਟਨਾਵਾਂ ਹੋਈਆਂ ਜਿਹਦੇ 'ਚ ਕਈ ਬੱਚੇ ਨੇ ਆਪਣੇ ਪਟਿਆਲੇ ਜ਼ਿਲ੍ਹੇ 'ਚ ਵੀ ਦੋ ਤਿੰਨ ਘਟਨਾਵਾਂ ਵਰਤ- ਅ, ਵਾਪਰ ਚੁੱਕੀਆਂ ਨੇ, ਜਿਹਦੇ ਵਿੱਚ ਬੱਚੇ ਨੂੰ ਨੋਚ ਨੋਚ ਕੇ ਇਹਨਾਂ ਡੌਗਸ ਵੱਲੋਂ ਕੀਤਾ ਗਿਆ, ਬਾਈਟ ਕੀਤੀ ਔਰ ਉਹਦੀ ਡੈਥ ਵੀ ਹੋਈ ਹੈ।
ਅਸਲ 'ਚ ਇਹਨਾਂ ਨੂੰ, ਡੌਗ ਨੂੰ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਕੀਤਾ ਜਾਂਦਾ। ਮੈਂ ਕੁਛ ਮੇਰੇ ਕੋਲ ਇਸ ਤਰ੍ਹਾਂ ਦੇ ਕੇਸ ਹੈ ਜੋ ਬਿਮਾਰ ਬੱਚੇ ਨੂੰ ਥੜੀ ਤੇ ਬੈਠਣ ਨਹੀਂ ਦਿੱਤਾ ਜਾਂਦਾ, ਕਦੇ ਇੱਧਰ ਮਾਰ ਕੇ ਭਜਾਣਗੇ, ਕਦੇ ਉੱਧਰ। ਇਹ ਵੀ ਪਰੇਸ਼ਾਨ ਹੁੰਦੇ ਨੇ। ਅਸਲ 'ਚ ਇਹ ਸਾਰੀ ਜਿਹੜੀ ਕਮਜ਼ੋਰੀਆਂ ਇਹ ਸਰਕਾਰ ਦੀਆਂ ਨੇ। ਜੇ ਟਾਈਮ ਸਿਰ ਨਸਬੰਦੀ ਹੋਵੇ, ਟਾਈਮ ਸਿਰ ਇਹਨਾਂ ਦਾ ਟੀਕਾਕਰਨ ਹੋਵੇ, ਤਾਂ ਇਹ ਕੇਸ ਵਧਣਗੇ ਹੀ ਨਹੀਂ। ਹੋਰ ਵੀ ਕੰਟਰੀਆਂ ਨੇ ਤੇ ਉਹਨਾਂ ਦੇ ਵਿੱਚ ਦੇਖੋ, ਪਹਿਲੀ ਗੱਲ ਤਾਂ ਆਪਣੇ ਇੱਧਰ ਰੈਬੀਜ਼ ਦੇ ਇੰਨੇ ਕੇਸਿਸ ਨਹੀਂ ਆ, ਠੀਕ ਹੈ। ਆਪਣਾ ਤਾਂ ਪਟਿਆਲਾ ਵੀ ਰੈਬੀਜ਼ ਫ੍ਰੀ ਹੈ, ਇੰਨੇ ਜ਼ਿਆਦਾ ਰੈਬੀਜ਼ ਦੇ ਕੇਸ ਵੀ ਨਹੀਂ ਹੈ। ਮੇਰਾ ਤਾਂ ਪੂਰਾ ਏਰੀਆ ਹੀ ਹਰ ਇੱਕ ਬੱਚੇ ਦੀ ਨਸਬੰਦੀ ਹੋਈ ਪਈ ਹੈ। ਆਪਣੇ ਸਾਡੇ ਦਰਸ਼ਨਾ ਕਲੋਨੀ 'ਚ ਤੁਸੀਂ ਦੇਖ ਲਓ, ਪ੍ਰੇਮ ਨਗਰ, ਦਰਸ਼ਨਾ ਕਲੋਨੀ, ਸਭ ਦਾ ਰੈਬੀਜ਼ ਵੈਕਸੀਨੇਸ਼ਨ ਸਭ ਕੁਝ। ਜੇ ਇਹੀ ਬੰਦਾ ਆਪਣੀ ਰਿਸਪੌਂਸਿਬਿਲਟੀ ਸਮਝ ਕੇ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਚੱਕੇ ਤਾਂ ਸ਼ਾਇਦ ਇਹ ਕੇਸ ਨਾ ਹੋਣ। ਦੂਸਰੀ ਗੱਲ ਹੈ, ਨਗਰ ਪਾਲਿਕਾ, ਮਹਾਨਗਰ ਪਾਲਿਕਾ ਜੇ ਆਪਣੀ ਜ਼ਿੰਮੇਵਾਰੀ ਸਮਝ ਕੇ ਟਾਈਮ ਟੂ ਟਾਈਮ ਇਹਨਾਂ ਦੀ ਨਸਬੰਦੀਆਂ ਕਰਦੀ ਰਹੇ ਤਾਂ ਇੰਨੀ ਪਾਪੂਲੇਸ਼ਨ ਵੀ ਨਾ ਵਧੇ।
ਅ, ਜਿਸ ਤਰ੍ਹਾਂ ਅ, ਇੱਕ ਵਾਰ ਮੈਂ ਤਸਵੀਰ ਦਿਖਾਉਣਾ ਚਾਹਾਂਗਾ, ਮੈਂ ਕੋਸ਼ਿਸ਼ ਕਰਾਂਗਾ ਅੰਦਰ ਜਾਣ ਦੀ, ਕਿਉਂਕਿ ਡੌਗਸ ਇੰਨੇ ਜ਼ਿਆਦਾ ਨੇ ਕਿ ਜਦੋਂ ਦਰਵਾਜ਼ਾ ਖੋਲ੍ਹਦੇ ਆ, ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਨੇ। ਅ, ਹੁਣ ਵੀ ਜਦੋਂ ਇਹ ਬ- ਕੰਮ ਤੋਂ ਆਏ ਨੇ, ਇਹਨਾਂ ਦੇ ਕੰਮ ਬਾਰੇ ਵੀ ਦੱਸਾਂਗੇ। ਤੇ ਇੱਕ ਵਾਰ ਤਸਵੀਰ ਦਿਖਾ ਦਈਏ, ਸ਼ੋਰ ਸ਼ਰਾਬਾ ਬਹੁਤ ਹੈ ਬਈ, ਅੰਦਰ ਵੜਨ ਦੀ ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਕਿਸ ਪ੍ਰਕਾਰ ਅ, ਤੁਸੀਂ ਦੇਖ ਸਕਦੇ ਹੋ।
ਬਹੁਤ ਜ਼ਿਆਦਾ ਡੌਗਸ ਇੱਥੇ ਰੱਖੇ ਗਏ ਨੇ, ਸ਼ੈਲਟਰ ਕੀਤੇ ਗਏ ਨੇ ਔਰ ਤੁਸੀਂ ਦੇਖ ਸਕਦੇ ਹੋ ਅਹ, ਬਹੁਤ ਵੱਡੀ ਸੰਖਿਆ ਦੇ ਵਿੱਚ ਨੇ। ਇੱਕ ਵਾਰ ਇੱਥੋਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉੱਧਰ ਨਾ ਜਾਏ, ਤਾਂ ਇੱਧਰਲੇ ਇੱਧਰਲੇ ਪਾਸੇ ਅਸੀਂ ਜ- ਜੰਗਲੇ ਚੋਂ ਹੀ ਤਸਵੀਰ ਦਿਖਾ ਦਿੰਦੇ ਹਾਂ। ਜੰਗਲੇ ਚੋਂ ਹੀ ਤਸਵੀਰ ਦਿਖਾ ਸਕਦੇ ਹਾਂ ਕਿ ਕਿੰਨੇ ਸਾਰੇ ਡੋਗ ਨੇ ਇਸ ਘਰ ਦੇ ਵਿੱਚ ਔਰ ਆ ਤੁਸੀਂ ਦੇਖ ਸਕਦੇ ਹੋ ਛੱਤਾਂ ਦੇ ਵੀ ਚੜੇ ਹੋਏ ਨੇ ਔਰ ਆ ਗਲੀ ਦੇ ਵਿੱਚ ਵੀ ਡੌਗਸ ਉੱਪਰ ਵੀ ਹੈਗੇ ਨੇ, ਉੱਪਰ ਵੀ ਬੰਦ ਕੀਤੇ ਗਏ ਨੇ। ਤੇ ਜੇ ਬੜੀ ਬੜੀ ਹਿੰਮਤ ਦੀ ਗੱਲ ਹੈ, ਇੰਨੇ ਸਾਰੇ ਡੌਗਸ ਨੂੰ ਸੰਭਾਲਣਾ ਕੋਈ ਛੋਟੀ ਗੱਲ ਤਾਂ ਨਹੀਂ ਹੈਗੀ।
ਨਹੀਂ ਨਹੀਂ, ਚਲੋ ਹਿੰਮਤ ਤਾਂ ਦੇਖ ਪਰਮਾਤਮਾ ਦਿੰਦਾ ਹੈ। ਤੁਹਾਡੇ ਸਾਰਿਆਂ ਦੀ ਬਲੇਸਿੰਗਸ ਨੇ ਜੋ ਆਪਣਾ ਚਲੀ ਜਾਂਦਾ ਹੈਗਾ ਤੇ ਬਸ ਰੱਬ ਦੇ ਰਿਹਾ ਹਿੰਮਤ ਆਪਾਂ ਨੂੰ।
ਕੀ ਅੱਗੇ ਪਲਾਨਸ ਕੀ ਨੇ? ਜਿਵੇਂ ਤੁਸੀਂ ਇਸ ਤਰ੍ਹਾਂ ਘਰ ਦਾ ਮਾਹੌਲ ਬਣਿਆ, ਤੁਸੀਂ ਕਿਹਾ ਵੀ ਮੇਰੇ ਕੁਝ ਫਰੈਂਡਸ ਨੇ, ਕੁਝ ਅਹ, ਜਿਹੜਾ ਖਰਚਾ ਵੀ ਨਾਲ ਅਹ, ਉਹ ਕਰ ਰਹੇ ਨੇ। ਇੱਕ ਤੁਹਾਡੀ ਜੋਬ ਬਾਰੇ ਵੀ ਅਸੀਂ ਗੱਲ ਕਰਨਾ ਚਾਹਾਂਗੇ ਵੀ ਤੁਹਾਡੀ ਕੀ ਜੋਬ ਹੈਗੀ ਹੈ ਔਰ ਕਿਸ ਤਰ੍ਹਾਂ ਉ- ਉਹਦੇ ਵਿੱਚ ਗੁਜ਼ਾਰਾ ਕਰਦੇ ਹੋ?
ਮੈਂ ਪਬਲਿਕ ਕਾਲਜ ਸਮਾਣਾ ਦੇ ਵਿੱਚ ਜੌਬ ਕਰਦੀ ਹਾਂ, ਇੱਕ ਕਲਰਕ ਦੀ ਮੇਰੀ ਪੋਸਟ ਹੈ ਤੇ ਬਸ ਸੈਮੀ ਗੌਰਮੈਂਟ ਦੀ ਜੌਬ ਹੈ ਮੇਰੀ। ਸਾਰੀ ਸੈਲਰੀ ਜਿਹੜੀ ਹੈ ਸਾਰੀ ਉਹ ਇਹਨਾਂ ਬੱਚਿਆਂ ਤੇ ਹੀ ਆਪਾਂ ਲਗਾਉਂਦੇ। ਮੈਂ ਕਰਦੀ ਇਹਨਾਂ ਲਈ ਸਪੈਸ਼ਲ ਜੌਬ।
ਅੱਛਾ, ਜੋਬ ਵੀ ਇਹਨਾਂ ਵਾਸਤੇ ਕਰਦੇ?
ਇਹਨਾਂ ਵਾਸਤੇ। ਮੈਂ ਆਪਣੇ ਲਈ ਅੱਜ ਤੱਕ ਪੈਸੇ ਨਹੀਂ ਰੱਖੇ ਸੈਲਰੀ ਤੋਂ, ਸਿਰਫ ਦੋ ਹਜ਼ਾਰ ਰੁਪਏ ਆਪਣੇ ਕੋਲ ਰੱਖਦੀ, ਬਾਕੀ ਇਹ ਬੱਚਿਆਂ ਦੀ।
ਦੋ ਹਜ਼ਾਰ ਦੇ ਵਿੱਚ ਗੁਜ਼ਾਰਾ ਹੋ ਜਾਂਦਾ ਤੁਹਾਡਾ?
ਮੈਂ ਆਪਣਾ ਮੈਂ ਨਾ ਮੈਂ ਸ਼ਾਪਿੰਗ ਕਰਾਂ, ਨਾ ਮੈਂ ਬਾਹਰਲਾ ਖਾਵਾਂ।
ਨਹੀਂ, ਪਰ ਰਾਸ਼ਨ, ਦੁੱਧ, ਪਾਣੀ?
ਉਹ ਉਹ ਮੇਰਾ ਬ੍ਰਦਰ ਚਲਾਉਂਦਾ, ਛੋਟਾ ਵਾਲਾ।
ਅੱਛਾ, ਉਹ ਤੁਹਾਡੀ ਹੈਲਪ ਕਰਦੇ ਆ ਰਾ- ਘਰ ਦੇ ਰਾਸ਼ਨ ਦੇ ਵਿੱਚ?
ਦੋ ਬ੍ਰਦਰ ਮੇਰੀ ਪੂਰੀ ਹੈਲਪ ਕਰਦੇ ਤੇ ਇੱਕ ਬ੍ਰਦਰ ਨਹੀਂ ਪਸੰਦ ਕਰਦਾ।
ਹੂੰ।
ਦੇਖੋ, ਮੈਂ ਉਹਨੂੰ ਵੀ ਨਹੀਂ ਬੁਰਾ ਕਹਿ ਸਕਦੀ, ਉਹ ਪਸੰਦ ਹੀ ਨਹੀਂ ਕਰਦਾ ਤੇ ਬਾਕੀ ਦੋ ਬ੍ਰਦਰ ਉਹ ਕਰਦੇ।
ਤਾਂ ਸਾਰੀ ਜ਼ਿੰਦਗੀ ਇਹਨਾਂ ਸਟਰੀਟ ਡੌਗਸ ਦੇ ਨਾਮ ਤੇ ਇਹਨਾਂ ਨੇ ਲਗਾ ਦਿੱਤੀ ਹੈ ਔਰ ਲਗਾਤਾਰ ਅੱਜ ਵੀ ਇੱਕ ਸੌ ਸੱਠ ਦੇ ਕਰੀਬ, ਡੇਢ ਸੌ ਤੋਂ ਉੱਪਰ ਪਲੱਸ ਕਹਿ ਦਈਏ ਕਿ ਡੌਗਸ ਇਹਨਾਂ ਦੇ ਘਰ ਦੇ ਵਿੱਚ ਹੈਗੇ ਨੇ। ਔਰ ਇੱਕ ਘਰ ਦੀ ਵੀ ਗੱਲ ਮੈਨੂੰ ਯਾਦ ਆਈ ਹੈ, ਜਦੋਂ ਤੁਸੀਂ ਆਪਣੇ ਬ੍ਰਦਰ ਦਾ ਘਰ ਛੱਡਿਆ, ਉਸ ਤੋਂ ਬਾਅਦ ਇੱਕਦਮ ਇਹਨਾਂ ਨੂੰ ਕਿੱਦੇ ਕਿੱਦਾਂ ਲਿਆਂਦਾ ਉਰੇ? ਉਰੇ ਘਰ ਦਾ ਇੰਤਜ਼ਾਮ ਕੀ ਹੈ, ਰੈਂਟ ਤੇ ਹੈ?
ਅਹ ਨਹੀਂ ਨਹੀਂ, ਇਹ ਹੈ- ਹੁਣ ਆਪਣਾ ਹੈ। ਪਹਿਲਾਂ ਮੈਂ ਪਲਾਟ 'ਚ ਟੈਂਟ ਲਾ ਕੇ ਰਹੀ ਹਾਂ ਕੁਝ ਟਾਈਮ, ਉਸ ਟਾਈਮ ਪਲਾਟ ਦੇ ਵਿੱਚ ਰਹੀ ਹਾਂ ਟੈਂਟ ਲਾ ਕੇ, ਤੇ ਉਸ ਤੋਂ ਬਾਅਦ ਹੌਲੀ ਹੌਲੀ ਬੱਚਿਆਂ ਨੂੰ ਫਿਰ ਮੈਂ ਗੱਡੀ 'ਚ ਲਿਆ ਲਿਆ ਕੇ ਛੱਡੇ ਉਰੇ। ਹਾਂਜੀ ਹਾਂਜੀ।
ਇਹ ਮਕਾਨ ਫਿਰ ਆਪਣਾ ਪਰਚੇਸ ਕੀਤਾ ਤੁਸੀਂ?
ਇਹ ਆਪਣਾ ਮੈਂ ਲੋਨ ਲਿਆ ਬੈਂਕ ਤੋਂ, ਚੌਦਾਂ ਲੱਖ ਦਾ ਲੋਨ ਲਿਆ। ਬਾਕੀ ਆਪਾਂ ਜਿਹੜਾ ਸਮਾਨ ਸਮੂਨ ਵੇਚਿਆ, ਸਾਰਾ ਇਕੱਠਾ ਕੀਤਾ, ਜਿਹੜੇ ਆਪਣੇ ਪੀਐਫ ਵਗੈਰਾ ਹੈ, ਸਾਰੀ ਸੇਵਿੰਗ, ਮਤਲਬ ਇੱਕ ਇੱਕ ਪੈਸਾ ਸੇਵਿੰਗ ਦਾ ਸਭ ਕੁਝ ਇਹਨਾਂ ਬੱਚਿਆਂ ਦਾ ਉੱਤੇ ਮਕਾਨ ਤੇ ਲਾ ਦਿੱਤਾ।
ਇਹ ਡੇਢ ਸੌ ਦੇ ਕਰੀਬ ਜਿਹੜੇ ਤੁਸੀਂ ਸਟਰੀਟ ਡੌਗ ਰੱਖੇ ਨੇ, ਮੈਂ ਦੇਖਿਆ ਕਿ ਤੁਸੀਂ ਸਾਰਿਆਂ ਨੂੰ ਬਾਈ ਨੇਮ ਬੁਲਾ ਰਹੇ ਹੋ ਔਰ ਬਾਈ ਨੇਮ ਹੀ ਇਹ ਤੁਹਾਡੇ ਕੋਲ ਆ ਰਹੇ ਨੇ, ਮਤਲਬ ਸਾਰੇ ਨਾਮ ਯਾਦ ਰਹਿੰਦੇ ਤੁਹਾਨੂੰ?
ਸਭ ਦੇ। ਆਹ ਦੇਖੋ, ਜੈਮੀ ਹੈ, ਪੈਂਥਰ ਹੈ, ਚੀਨੂ ਹੈ। ਚੀਨੂ ਨੂੰ ਇੱਕ ਸੁਰੰਗ ਚੋਂ ਕੱਢਿਆ ਸੀਗਾ, ਇਹਦੀ ਮਦਰ ਮਰ ਗਈ ਸੀ ਤੇ ਇਹਨੂੰ ਸੁਰੰਗ ਚੋਂ ਕੱਢਿਆ, ਇਹ ਆਪਣੀ ਮਦਰ ਦਾ ਹੀ ਮਾਸ ਖਾ ਕੇ ਰਿਹਾ ਸੱਤ ਅੱਠ ਦਿਨ।
ਅੱਛਾ।
ਤੇ ਡਕਾਲੇ ਕੋਲ ਸੁਰੰਗ ਸੀ ਦਸ ਪੰਦਰਾਂ ਫੁੱਟ, ਮੈਂ ਉਹਦੇ ਅੰਦਰ ਵੜੀ ਤੇ ਮੈਂ ਪੈਰ ਆਪਣਾ ਚੁੰਨੀ ਨਾਲ ਬੰਨਿਆ, ਇੱਕ ਬੰਦੇ ਨੇ ਖਿੱਚਿਆ ਤੇ ਇਹਨੂੰ ਬੱਚੇ ਨੂੰ ਮੈਂ ਅੰਦਰੋਂ ਰੈਸਕਿਊ ਕਰ ਰੈਸਕਿਊ ਮੈਂ ਆਪ ਕਰਦੀ।
ਮਤਲਬ ਰੈਸਕਿਊ ਵੀ ਤੁਸੀਂ ਕਰਕੇ? ਡਰ ਨਹੀਂ ਲੱਗਦਾ ਤੁਹਾਨੂੰ ਇਸ ਚੀਜ਼ ਦਾ?
ਨਹੀਂ ਨਹੀਂ, ਡਰ ਨਹੀਂ ਲੱਗਦਾ।
ਉਦੋਂ ਤਾਂ ਤੁਹਾਨੂੰ ਜਾਣਦੇ ਨਹੀਂ, ਹੁਣ ਤਾਂ ਚਲੋ ਤੁਸੀਂ ਰੋਟੀ ਪਾਣੀ ਦੇ ਰਹੇ ਹੋ, ਪਛਾਣਦੇ ਹੋ, ਉਦੋਂ ਤਾਂ।
ਮੈਂ ਨਾ ਕੋਈ ਵੀ ਗਲੀ 'ਚ ਜਾਂਦੀ, ਮੈਨੂੰ ਕਦੇ ਕੁਛ ਨਹੀਂ ਕਹਿੰਦੇ। ਈਵਨ ਕਿ ਮੈਂ ਸੰਡੇ ਦੇ ਸੰਡੇ ਇਹਨਾਂ ਦੇ ਵੈਕਸੀਨ ਲਗਵਾਉਂਦੀ ਹਾਂ ਰੈਬੀਜ਼ ਦੀ। ਬਹੁਤ ਜਗ੍ਹਾ ਮੈਂ ਸਮਾਣੇ ਦੇ, ਪਟਿਆਲੇ 'ਚ, ਤੇ ਮੈਨੂੰ ਨਹੀਂ ਪਤਾ ਹੁਣ ਜਿਹੜੇ ਆਪਣੀ ਕਾਰਪੋਰੇਸ਼ਨ ਚਲਾ ਰਹੀ ਹੈ ਮੁਹਿੰਮ, ਪਰ ਮੈਂ ਉਸ ਤੋਂ ਪਹਿਲਾਂ ਹੀ ਬਹੁਤ ਸਾਰੇ ਏਰੀਆ ਨੂੰ ਰੈਬੀਜ਼ ਫ੍ਰੀ ਕਰ ਦਿੱਤਾ।
ਰੈਬਿਸ ਵਾਸਤੇ ਤਾਂ ਕਾਰਪੋਰੇਸ਼ਨ ਦਾ ਵੀ ਇੱਕ ਮਤਾ ਵੀ ਪਾਇਆ ਗਿਆ, ਉਹਨਾਂ ਨੇ ਕੁਝ ਵਿਚਾਰ ਵੀ ਲਿੱਤੇ ਨੇ। ਅੱਗੇ ਫਰਦਰ ਪਲਾਨ ਕੀ ਹੈ? ਅੱਗੇ ਕਿਸ ਤਰ੍ਹਾਂ ਦੇਖਦੇ ਹੋ, ਕੀ ਕੀ ਸੋਚ ਰੱਖਦੇ ਹੋ?
ਆਪਣੇ ਪਟਿਆਲੇ ਦੇ ਵਿੱਚ ਨਾ, ਇੰਨਾ ਵੱਡਾ ਪਟਿਆਲਾ ਹੈ, ਕੁਛ ਇਸ ਤਰ੍ਹਾਂ ਦਾ ਐਮਰਜੈਂਸੀ ਹਸਪੀਟਲ ਨਹੀਂ ਹੈ ਕਿ ਰਾਤ ਨੂੰ ਜੇ ਕਿਸੇ ਡੌਗ ਦਾ ਐਕਸੀਡੈਂਟ ਹੋ ਜਾਏ ਤਾਂ ਆਪਾਂ ਉਹਨੂੰ ਹਸਪੀਟਲਾਈਜ਼ ਕਰੀਏ ਜਾਂ ਡਾਕਟਰ ਹੋਵੇ। ਇੱਕ ਕਹਿਣ ਨੂੰ ਪੋਲੀ ਕਲੀਨਿਕ ਹੈ, ਪਰ ਉੱਥੇ ਹੈ ਕੁਛ ਵੀ ਨਹੀਂ। ਤੇ ਮੈਂ ਚਾਹੁੰਦੀ ਚੌਵੀ ਘੰਟੇ ਜੋ ਇਹਨਾਂ ਬੱਚਿਆਂ ਦੀ ਰਾਤ ਦੀ ਸਰਵਿਸ ਵਿੱਚ ਇਹਨਾਂ ਨੂੰ ਟਰੀਟਮੈਂਟ ਮਿਲ ਜਾਏ, ਕਿਉਂਕਿ ਮੈਂ ਕੁਛ ਇਸ ਤਰ੍ਹਾਂ ਦੇ ਬੱਚੇ ਦੇਖੇ ਨੇ, ਰਾਤ ਐਕਸੀਡੈਂਟ ਹੋਇਆ, ਡਾਕਟਰ ਦਾ ਟਰੀਟਮੈਂਟ ਮਿਲਿਆ ਨਹੀਂ ਤੇ ਡੈਥ ਹੋ ਗਈ। ਤੇ ਮੈਂ ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਹਸਪੀਟਲ ਬਣਾਉਣਾ ਚਾਹੁੰਦੀ ਹਾਂ ਕਿ ਮੈਂ ਬੱਚਿਆਂ ਦਾ ਟਰੀਟਮੈਂਟ ਨਾਈਟ ਦੇ ਵਿੱਚ ਕਰਵਾ ਸਕਾਂ।
ਕੀ ਅਪੀਲ ਕਰਨਾ ਚਾਹੋਗੇ ਉਹਨਾਂ ਲੋਕਾਂ ਨੂੰ ਵੀ ਜਿਹੜੇ ਅ, ਸੁਪਰੀਮ ਕੋਰਟ ਦੇ ਫੈਸਲੇ ਨੂੰ ਸਹੀ ਸਾਬਤ ਕਰ ਰਹੇ ਨੇ ਔਰ ਕੁਝ ਤੁਹਾਡੇ ਜਿਹੜੇ ਜਿਹੜੇ ਇਸ ਚੀਜ਼ ਨੂੰ ਅ, ਵਿਰੋਧ ਵੀ ਕਰਦੇ ਨੇ? ਕੀ ਅ, ਸਾਰਿਆਂ ਵਾਸਤੇ ਸੰਦੇਸ਼ ਹੈ, ਕੀ ਹੋਣਾ ਚਾਹੀਦਾ?
ਦੇਖੋ, ਜਿਹੜੇ ਵਿਰੋਧ ਕਰਦੇ ਉਹਨਾਂ ਦੇ ਆਪਣੇ ਵਿਚਾਰ ਹੈ, ਪਰ ਸਾਡੇ ਵਿਚਾਰ ਇਹ ਹੈ ਕਿ ਪਰਮਾਤਮਾ ਨੂੰ ਮੰਨਦੇ ਹੋ ਤੁਸੀਂ, ਪਰਮਾਤਮਾ ਕੋਈ ਦਿਮਾਗ ਖਰਾਬ ਤਾਂ ਨਹੀਂ ਹੈ ਕਿ ਇਹਨਾਂ ਬੱਚਿਆਂ ਨੂੰ ਜਨਮ ਦੇ ਰਿਹਾ ਹੈਗਾ। ਇਹ ਕੁਦਰਤ ਦੀ ਦੇਣ ਹੈ। ਤੁਸੀਂ ਹਵਾ ਲੈ ਰਹੇ ਹੋ, ਪਾਣੀ ਪੀ ਰਹੇ ਹੋ, ਅੱਗ ਵਰਤ ਰਹੇ ਹੋ, ਇਹ ਕੁਦਰਤ ਦੀ ਸਾਰੀ ਚੀਜ਼ਾਂ ਵਰਤ ਰਹੇ, ਫਿਰ ਇਹ ਕੁਦਰਤ ਦੀ ਦੇਣ ਨੂੰ ਕਿਉਂ ਤੁਸੀਂ ਠੁਕਰਾ ਰਹੇ ਹੋ? ਇਹ ਵੀ ਕੁਦਰਤ ਦੇ ਨੇ। ਬਸ ਇਹ ਹੈ ਵੀ ਕੁਦਰਤ ਦੀ ਦੇਣ ਨੂੰ ਸਰਕਾਰ ਨਹੀਂ ਦੇਖ ਰਹੀ ਹੈ, ਤਾਂ ਕਰਕੇ ਵੱਧਦੇ ਜਾ ਰਹੇ ਨੇ। ਜੇ ਸਰਕਾਰ ਟਾਈਮ ਟੂ ਟਾਈਮ ਇਹਨਾਂ ਦੀ ਨਸਬੰਦੀਆਂ ਕਰਾਉਂਦੀ ਜਾਏ ਤਾਂ ਇੰਨਾ ਜ਼ਿਆਦਾ ਝਗੜਾ ਨਹੀਂ ਪਏਗਾ, ਨਾ ਹੀ ਇਹ ਡੌਗ ਬਾਈਟ ਹੋ।
ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਤਾਂ ਤੁਹਾਨੂੰ ਡੌਗ ਲਵਰਸ ਸੁਸ਼ਮਾ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਿਆਂ ਨੇ ਆਪਣੀ ਸਾਰੀ ਜ਼ਿੰਦਗੀ ਇਹਨਾਂ ਸਟਰੀਟ ਡੌਗਸ ਦੇ ਨਾਮ ਸਮਰਪਿਤ ਕਰ ਦਿੱਤੀ ਹੈ, ਵਿਆਹ ਵੀ ਨਹੀਂ ਕਰਵਾਇਆ ਔਰ ਇਸ ਤੋਂ ਇਲਾਵਾ ਆਪਣੀ ਤਨਖਾਹ ਦਾ ਸਾਰੀ ਦੀ ਸਾਰੀ ਤਨਖਾਹ ਇਹਨਾਂ ਦੀ ਦੇਖਭਾਲ ਵਾਸਤੇ ਕਰ ਰਹੇ ਨੇ। ਲੋਕਾਂ ਨਾਲ ਲੜਾਈ ਵੀ ਲਿੱਤੀ, ਗੁਆਂਢੀਆਂ ਦੇ ਗੁੱਸੇ ਦਾ ਸ਼ਿਕਾਰ ਵੀ ਹੋਣਾ ਪਿਆ ਔਰ ਹੱਦ ਉਦੋਂ ਹੋ ਗਈ ਜਦੋਂ ਆਪਣੇ ਭਰਾ ਨੇ ਹੀ ਘਰੋਂ ਕੱਢਤਾ, ਕਿਉਂਕਿ ਉਹ ਘਰ ਦੇ ਵਿੱਚ ਇਹਨਾਂ ਡੌਗਸ ਨੂੰ ਪਸੰਦ ਨਹੀਂ ਕਰਦੇ ਸੀ। ਡੇਢ ਸੌ ਦੇ ਕਰੀਬ ਜਿਹੜੇ ਕੁੱਤੇ ਅੱਜ ਵੀ ਇਹਨਾਂ ਕੋਲ ਮੌਜੂਦ ਨੇ ਔਰ ਇਹਨਾਂ ਨੂੰ ਸ਼ੈਲਟਰ ਹੋਮ ਬਣਾ ਕੇ ਦਿੱਤਾ ਹੋਇਆ। ਇਸੀ ਘਰ ਦੇ ਵਿੱਚ ਇਹ ਆਪ ਰਹਿੰਦੇ ਨੇ ਔਰ ਆਪਣੀ ਸਾਰੀ ਜਿਹੜੀ ਕਮਾਈ ਹੈ ਉਹ ਇਹਨਾਂ ਸਟਰੀਟ ਡੌਗਸ ਦੇ ਉੱਤੇ ਹੀ ਲਗਾ ਰਹੇ ਨੇ। ਔਰ ਇਸ ਤੋਂ ਇਲਾਵਾ ਵੀ ਡੇਢ ਸੌ ਦੇ ਕਰੀਬ ਉਹ ਡੌਗ ਵੀ ਹੈਗੇ ਨੇ ਜਿਨ੍ਹਾਂ ਨੂੰ ਇਹ ਫੀਡਿੰਗ ਕਰਨ ਲਈ ਰਾਤੀ ਨਿਕਲਦੇ ਨੇ। ਤਿੰਨ ਸੌ ਦੇ ਕਰੀਬ ਜਿਹੜੇ ਡੌਗਸ ਨੇ ਜਿਨ੍ਹਾਂ ਦੀ ਦੇਖਭਾਲ ਸੁਸ਼ਮਾ ਤੇ ਉਹਨਾਂ ਦੀ ਟੀਮ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਲੋਕ ਕੁਝ ਸਮਰਥਕ ਨੇ ਉਹਨਾਂ ਦੇ, ਕੁਝ ਉਹਨਾਂ ਦੇ ਦੋਸਤ ਯਾਰ ਨੇ ਜਿਹੜੇ ਇਸ ਦਾ ਖਰਚਾ ਉਹਨਾਂ ਦੇ ਨਾਲ ਬਰਾਬਰ ਚੱਕਦੇ ਨੇ। ਪਰ ਕਿਤੇ ਨਾ ਕਿਤੇ ਸਟਰੀਟ ਡੌਗਸ ਦੇ ਉੱਤੇ ਇਹਨਾਂ ਦਾ ਜਿਹੜਾ ਪਿਆਰ ਹੈ, ਉਹ ਤੁਸੀਂ ਆਪ ਦੇਖ ਸਕਦੇ ਹੋ ਕਿ ਡੇਢ ਸੌ ਦੇ ਕਰੀਬ ਅ, ਜਿਹੜੇ ਡੌਗਸ ਨੇ ਉਹਨਾਂ ਨੂੰ ਇਹ ਸ਼ੈਲਟਰ ਕਰ ਰਹੇ ਨੇ। ਤਾਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਇੱਕ ਮਹਿਲਾ ਵੱਲੋਂ ਆਪਣੀ ਸਾਰੀ ਜਿਹੜੀ ਜ਼ਿੰਦਗੀ ਆ ਇਹਨਾਂ ਸਟਰੀਟ ਡੌਗਸ ਦੇ ਨਾਮ ਕਰ ਦਿੱਤੀ ਗਈ ਆ। ਔਰ ਅੰਤ ਵਿੱਚ ਜਾਂਦੇ ਜਾਂਦੇ ਇੱਕ ਹੋਰ ਇਹੀ ਸੁਪਨਾ ਹੈ ਕਿ ਉਹਨਾਂ ਦਾ ਕਿ ਇੱਕ ਹਸਪੀਟਲ, ਸਪੈਸ਼ਲ ਹਸਪੀਟਲ ਇਹਨਾਂ ਸਟਰੀਟ ਡੌਗ ਵਾਸਤੇ ਬਣਨਾ ਚਾਹੀਦਾ। ਔਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਅਪੀਲ ਕਰਦੇ ਨੇ ਕਿ ਵੱਧ ਤੋਂ ਵੱਧ ਜਿਹੜੀਆਂ ਅ, ਸਹੂਲਤਾਂ ਨੇ ਇਹਨਾਂ ਨੂੰ ਲੈ ਕੇ ਉਹ ਸਰਕਾਰ ਉਪਲਬਧ ਕਰਾਏ, ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਫੈਸਲੇ ਆ ਰਹੇ ਨੇ ਉਹ ਨਾ ਆਉਣ। ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਲੱਗੀ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਗੁਰਜੋਤ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।